ਸਾਡੇ ਵਿੱਚ ਕੁਝ ਪ੍ਰਚਾਰਕ ਪਹਿਰਾਵਾ ਸਾਡੇ ਵਾਲਾ ਹੀ ਪਾਉਂਦੇ ਨੇ ਤੇ ਜ਼ੋਰ ਸਾਰਾ ਲਾਇਆ ਹੁੰਦਾ ਹੈ ਵੀ ਗੁਰੂ ਨੂੰ ਆਮ ਇਨਸਾਨ ਸਾਬਤ ਕਰ ਦਈਏ, ਵੀ ਤੁਹਾਡੇ ਸਾਡੇ ਵਰਗਾ ਹੀ ਸੀ ਗੁਰੂ। ਤੇ ਤੁਹਾਨੂੰ ਇਹ ਸਮਝ ਨਹੀਂ ਲੱਗਦੀ ਵੀ ਇਹ ਜ਼ੋਰ ਕਿਉਂ ਲਾਇਆ ਜਾ ਰਿਹਾ ਹੈ। ਉਹਦਾ ਕਾਰਨ ਹੈ ਵੀ ਜਿਹੜੇ ਸਾਡੇ ਵਰਗੇ ਆਮ ਇਨਸਾਨ ਨੇ, ਉਹਨਾਂ ਕਿਸੇ ਦੀ ਝੋਲੀ ਕੀ ਭਰਨੀ ਹੈ, ਉਹਨਾਂ ਦੀ ਆਪ ਦੀ ਭੁੱਖ ਨਹੀਂ ਪੂਰੀ ਹੋਈ। ਹੁਣ ਕੋਈ ਬੰਦਾ ਕਦੇ ਰੱਜ ਦੇ ਸਕਦਾ ਕਿਸੇ ਨੂੰ? ਉਹਦੇ ਆਪ ਭੁੱਖਾ ਹੈ। ਆਮ ਕਿਸੇ ਦੀ ਝੋਲੀ ਨਹੀਂ ਭਰ ਸਕਦੇ, ਇੱਛਾ ਪੂਰੀ ਨਹੀਂ ਕਰ ਸਕਦੇ। ਲੋਕ ਫਿਰ ਦੇਹਧਾਰੀ ਪਖੰਡੀਆਂ ਦੇ ਡੇਰਿਆਂ ਵੱਲ ਦੌੜ ਗਏ ਤੇ ਉਹਨਾਂ ਦੇ ਚੇਲੇ ਤੇ ਆਂਹਦੇ ਨੇ ਸਾਡਾ ਬਾਬਾ ਮਨ ਦੇ ਫੁਰਨੇ ਪੜ੍ਹ ਲੈਂਦਾ ਹੈ, ਝੋਲੀਆਂ ਭਰਦਾ ਹੈ। ਹੁਣ ਇੱਥੇ ਦੂਜੇ ਧਰਮਾਂ ਨੂੰ ਨਿਸ਼ਾਨਾ ਬਣਾਉਣਾ ਜੀ, ਉਹਨਾਂ ਸਾਡੇ ਧਰਮ ਚੋਂ ਕੁਝ ਲੋਕਾਂ ਨੂੰ ਹਥਿਆ ਲਿਆ ਹੈ, ਧਰਮ ਪਰਿਵਰਤਨ ਕਰ ਦਿੱਤਾ ਹੈ। ਕਿਸੇ ਹੱਦ ਤੱਕ ਤੇ ਠੀਕ ਹੈ, ਪਰ ਤੁਸੀਂ ਇਹਦੀ ਜੜ੍ਹ ਵਿੱਚ ਨਹੀਂ ਗਏ। ਇਹ ਭੱਠਾ ਸਾਡੇ ਪ੍ਰਚਾਰਕਾਂ ਦਾ ਹੀ ਪਾਇਆ ਹੈ। ਅਗਲੇ ਨੂੰ ਕਿਹਾ ਜਾ ਰਿਹਾ ਵੀ ਸਾਡਾ ਬਾਬਾ ਰੋਗ ਸੋਗ ਦੂਰ ਕਰਦਾ ਹੈ, ਉਧਰ ਨੂੰ ਦੌੜ ਗਏ ਲੋਕ। ਤੁਹਾਡਾ ਵਾਲਾ ਪ੍ਰਚਾਰਕ ਤੇ ਕਹਿ ਰਿਹਾ ਸੀ ਵੀ ਗੁਰੂ ਦੇ ਪੱਲੇ ਹੀ ਕੁਝ ਨਹੀਂ, ਸਾਡੇ ਵਰਗਾ ਹੈ ਗੁਰੂ। ਜਦੋਂ ਕਹਿ ਦਿੱਤਾ ਵੀ ਗੁਰੂ 'ਚ ਕਰਾਮਾਤ ਨਹੀਂ ਹੈ, ਬਿਨਾਂ ਕਰਾਮਾਤ ਤੋਂ ਆਮ ਬੰਦਾ ਕੀ ਕਰੇਗਾ? ਤੁਸੀਂ ਕੀ ਕਰ ਸਕਦੇ ਹੋ? ਕੁਝ ਨਹੀਂ ਕਰ ਸਕਦੇ। ਨਰ ਚਾਹਤ ਕਛ ਔਰ, ਔਰੇ ਕੀ ਔਰੇ ਭਈ, ਕਹਿੰਦੇ ਬੰਦੇ ਦੇ ਹੱਥ ਕੁਝ ਵੀ ਨਹੀਂ ਹੈ। ਹੁਣ ਪੁੱਛੋ ਗੁਰੂ ਗ੍ਰੰਥ ਸਾਹਿਬ ਤੋਂ ਵੀ ਇਹ ਕੂੜ ਬੋਲ ਰਹੇ ਨੇ ਪ੍ਰਚਾਰਕ ਜਾਂ ਸੱਚ ਬੋਲਦੇ ਨੇ? ਤੁਹਾਡੇ 'ਚ ਕਰਾਮਾਤ ਹੈ ਜਾਂ ਨਹੀਂ? ਕਹਿੰਦੇ ਦੂਣੀ ਚੌਣੀ ਕਰਾਮਾਤ, ਸੱਚੇ ਕਾ ਸੱਚਾ ਢੋਆ, ਚਾਰੇ ਜਾਗੇ ਚਹੋ ਜੁਗੀ ਪੰਚਾਇਣ ਆਪੇ ਹੋਆ। ਇਹ ਚਾਰ ਅਕਾਲ ਪੁਰਖ ਦਾ ਸਰੂਪ ਗੁਰੂ ਨਾਨਕ ਤੋਂ ਗੁਰੂ ਰਾਮਦਾਸ, ਇਹਨਾਂ ਤੋਂ ਬਾਅਦ ਜਿਹੜਾ ਪੰਜਵਾਂ ਗੁਰੂ ਅਰਜਨ ਸਾਹਿਬ ਅਕਾਲੀ ਸਰੂਪ ਪ੍ਰਗਟ ਹੈ, ਇੰਨੀ ਕਰਾਮਾਤ ਹੈ ਇਸ ਜੋਤ ਦੇ ਵਿੱਚ, ਦੁਨੀਆ ਦੇ ਰਹਿਬਰਾਂ ਵਿੱਚ ਜਿੰਨੀ ਅਜ਼ਮਤ ਹੈ ਉਹਦੇ ਨਾਲੋਂ ਦੂਣੀ ਚੌਣੀ ਬਾਣੀ 'ਚ ਦੇ ਲਿਖਿਆ। ਤੇ ਤੁਹਾਨੂੰ ਇੱਕੇ ਗੱਲ ਤੇ ਪੱਕਿਆਂ ਕਰਤਾ ਅਗਲਿਆਂ ਨੇ, ਕਰਾਮਾਤ ਨਹੀਂ ਜੀ ਹੁੰਦੀ ਏ ਤੇ ਕਹਿਰ ਹੁੰਦੀ ਏ। ਮੈਨੂੰ ਵਿਖਾਓ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੱਥੇ ਲਿਖਿਆ ਗੁਰੂ 'ਚ ਕਰਾਮਾਤ ਨਹੀਂ ਹੈ ਜਾਂ ਮਹਾਂਪੁਰਸ਼ਾਂ 'ਚ ਅਜ਼ਮਤ ਨਹੀਂ ਹੁੰਦੀ। ਕੋਲੋਂ ਹੀ ਖਿਆਲ ਪੈਦਾ ਕਰ ਲਏ। ਉਹ ਖੂਹ ਦੇ ਡੱਡੂ ਦੀ ਵਾਦੀ ਹੁੰਦੀ ਹੈ, ਉਹਨੂੰ ਲੱਗਦਾ ਹੈ ਵੀ ਬਸ ਸਾਰੀ ਦੁਨੀਆ ਦਾ ਦਾਇਰਾ ਇਸ ਖੂਹ ਜਿੱਡਾ ਹੀ ਹੈ, ਅੱਗੇ ਕੁਝ ਨਹੀਂ ਹੈ। ਉਹ ਕਿਧਰੇ ਆਂਦੇ ਰੋੜ੍ਹ ਪਿਆ ਤੇ ਉਹ ਸਮੁੰਦਰ ਦੇ ਕੰਢਿਓਂ ਇੱਕ ਡੱਡੂ ਖੂਹ 'ਚ ਡਿੱਗ ਪਿਆ।
ਹੁਣ ਵੇਖਣ ਨੂੰ ਨਸਲ ਇੱਕੋ ਹੀ ਸੀ, ਮਨਮੁਖ ਤੇ ਗੁਰਮੁਖ ਬਾਹਰੋਂ ਤੇ ਇੱਕੋ ਜਿਹੇ ਲੱਗਦੇ ਨੇ ਵੇਖਣ ਨੂੰ, ਕਰਤੂਤ ਦਾ ਹੀ ਫਰਕ ਹੁੰਦਾ ਨਾ। ਉਹ ਜਿਹੜਾ ਡੱਡੂ ਰੁੜ ਕੇ ਆਇਆ, ਉਹਨੇ ਹਿਸਾਬ ਲਾਇਆ ਵੀ ਨਾਲ ਦਾ ਹੀ ਹੈ, ਚਲੋ ਗੱਲਬਾਤ ਕਰਦੇ ਆਂ ਕੋਈ। ਉਹ ਆਖਣ ਲੱਗਾ ਵੀ ਭਾਈ ਤੂੰ ਤੇ ਬੜੀ ਭੀੜੀ ਜਿਹੀ ਜਗ੍ਹਾ 'ਚ ਰਹਿਣਾ, ਮੇਰਾ ਤੇ ਦਾਇਰਾ ਬਹੁਤ ਵੱਡਾ ਹੈ, ਮੇਰਾ ਤੇ ਘੇਰਾ ਬੜਾ ਪ੍ਰਫੁੱਲਤ ਹੈ। ਉਹ ਕਹਿੰਦਾ ਨਹੀਂ, ਇਹ ਵਾਧੂ ਦੀਆਂ ਗੱਲਾਂ ਨੇ, ਇਸ ਖੂਹ ਨਾਲੋਂ ਦਾਇਰਾ ਕਿੱਥੇ ਵੱਡਾ ਹੋਵੇਗਾ? ਕਹਿੰਦਾ ਨਹੀਂ ਵੱਡਾ ਹੈ। ਉਹ ਡੱਡੂ ਨੇ ਛਾਲ ਮਾਰੀ, ਕਹਿੰਦਾ ਝੂਠ ਮਾਰਦਾ ਤੂੰ, ਇੰਨਾ ਕੀ ਮਸਾਂ ਦਾਇਰਾ ਹੋਣਾ ਹੈ। ਕਹਿੰਦਾ ਇਹ ਕੁਝ ਵੀ ਨਹੀਂ। ਦੂਜੀ ਛਾਲ ਡੱਡੂ ਨੇ ਮਾਰੀ ਤੇ ਖੂਹ ਦੀ ਦੂਜੇ ਬੰਨੇ ਕੰਧ ਨਾਲ ਲੱਗ ਗਿਆ। ਕਹਿੰਦਾ ਐਦੋਂ ਵੱਡਾ ਤੇ ਹੋ ਹੀ ਨਹੀਂ ਸਕਦਾ, ਦਾਅਵਾ ਨਾ ਕਰੀਂ। ਉਹ ਦੂਜਾ ਡੱਡੂ ਸਮਝ ਗਿਆ ਵੀ ਇਹਦਾ ਕਸੂਰ ਨਹੀਂ ਹੈ, ਇੱਥੇ ਹੀ ਰਿਹਾ ਹੈ, ਇੱਥੇ ਹੀ ਜੀਵਨ ਹੈ, ਇੱਥੇ ਹੀ ਮਰਨਾ ਹੈ, ਮਿਟ ਜਾਵੇਗਾ। ਜਿਹੜਾ ਸਾਗਰ ਦੇ ਕੰਢੇ ਰਿਹਾ ਹੈ ਉਹਨੂੰ ਪਤਾ ਹੈ ਸਾਗਰ ਦਾ ਦਾਇਰਾ, ਸਾਗਰ ਦੀ ਅਜ਼ਮਤ ਕੀ ਹੈ। ਗੁਰਮੁਖਾਂ ਨੂੰ ਪਤਾ ਹੈ ਵੀ ਗੁਰੂ ਦਾ ਦਾਇਰਾ, ਉਹਦੀ ਅਜ਼ਮਤ ਕੀ ਹੈ। ਮਨਮੁਖਾਂ ਲਈ ਗੁਰੂ ਉਹਨਾਂ ਨੂੰ ਜਾਪੇਗਾ ਸਾਡੇ ਵਰਗਾ ਹੀ ਚੰਮ ਦਾ ਲਫਾਫਾ ਹੈ। ਇਸ ਗੱਲ ਨੂੰ ਸਮਝ ਲਿਓ। ਦੂਣੀ ਚੌਣੀ ਕਰਾਮਾਤ ਹੈ ਗੁਰੂ ਅਰਜਨ ਸਾਹਿਬ ਵਿੱਚ। ਰੋਜ਼ ਤੇ ਪੜ੍ਹਦੇ ਹੋ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਗੁਰੂ ਰਾਮਦਾਸ ਵਿੱਚ ਅਜ਼ਮਤਾਂ ਬੜੀਆਂ ਨੇ, ਕਰਾਮਾਤਾਂ ਬੜੀਆਂ ਨੇ। ਅੰਗਰੇਜ਼ੀ 'ਚ ਇਹਨੂੰ ਕਹਿ ਦਿੰਦੇ ਨੇ ਮਿਰਾਕੂਲਸ ਪਾਵਰ, ਅਗੰਮੀ ਚਮਤਕਾਰ, ਜੋ ਚਾਹੇ ਕਰ ਸਕੇ। ਆ ਛੋਟੇ ਮੋਟੇ ਜਾਦੂਗਰਾਂ ਵਾਲੇ ਚਮਤਕਾਰ ਨਹੀਂ, ਇਹ ਤੇ ਮਾਮੂਲੀ ਗੱਲਾਂ ਨੇ, ਕੋਈ ਵੀ ਸਿੱਖ ਲੈਂਦਾ। ਕਰਮ ਗਤ ਤੱਕ ਬਦਲ ਦਿੰਦਾ ਹੈ ਗੁਰੂ ਰਾਮਦਾਸ ਸੱਚਾ ਪਾਤਸ਼ਾਹ। ਤੇਰੀ ਕਰਮਗਤ ਵਿੱਚ ਰੋਗ ਲਿਖਿਆ ਹੈ, ਸੋਗ ਲਿਖਿਆ ਹੈ, ਗੁਰੂ ਅਰਜਨ ਸਭ ਮਿਟਾਵੇਗਾ। ਉੱਥੇ ਦੁੱਖ, ਭੁੱਖ, ਰੋਗ, ਸੋਗ ਨਹੀਂ ਵਿਆਪਦੇ ਜਿੱਥੇ ਗੁਰੂ ਰਾਮਦਾਸ, ਗੁਰੂ ਅਰਜਨ ਸਾਹਿਬ ਦੀ ਨਜ਼ਰ ਪੈ ਜਾਂਦੀ ਹੈ।